ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮਰ ਬੀਤ ਗਈ ਗੁਰਦੁਆਰੇ ਜਾਂਦਿਆਂ ਦੀ, ਬਾਣੀ ਵਿਚਾਰਨ ਦੀ ਕਦੇ ਨਾ ਲੋੜ ਸਮਝੀ। ਹੁਕਮਨਾਮੇ ਲਈ ਵੀ ਗ੍ਰੰਥੀ ਤੇ ਟੇਕ ਰੱਖੀ, ਖੁਦ ਪੜ੍ਹਨ ਦੀ ਕਦੇ ਨਾ ਲੋੜ ਸਮਝੀ। ਮੱਥਾ ਟੇਕ ਕੇ ਮਾਇਆ ਦੀ ਭੇਟ ਦਿੱਤੀ, ਮਨ ਅਰਪਣ ਦੀ ਕਦੇ ਨਾ ਲੋੜ ਸਮਝੀ। ਕੜਾਹ ਪ੍ਰਸ਼ਾਦ ਲੈ ਕੇ ਲੰਗਰ ਘਰ 'ਚ ਜਾ ਵੜਦੇ, ਗੁਰੂ ਦੇ ਗਿਆਨ ਦੀ ਕਦੇ ਨਾ ਲੋੜ ਸਮਝੀ। ਰੁਮਾਲੇ ਚੜ੍ਹਾ ਚੜ੍ਹਾ ਕੇ ਗੁਰੂ ਘਰ ਭਰ ਦਿੱਤੇ, ਮਦਦ ਗਰੀਬ ਦੀ ਕਦੇ ਨਾ ਲੋੜ ਸਮਝੀ। ਉਂਝ ਗੁਰੂਆਂ ਦਾ ਬਹੁਤ ਹਾਂ ਸਤਿਕਾਰ ਕਰਦੇ, ਗੁਰੂ ਦੀ ਮੰਨਣ ਦੀ ਕਦੇ ਨਾ ਲੋੜ ਸਮਝੀ। ਤਨ ਧੋ ਲਿਆ ਨਹਾ ਨਹਾ ਕੇ ਸਰੋਵਰਾਂ ਵਿੱਚ, ਮਨ ਨੂੰ ਧੋਣ ਦੀ ਕਦੇ ਨਾ ਲੋੜ ਸਮਝੀ, ਬਾਣੀ ਦਾ ਜਾਪ ਕਰਕੇ। ਵਾਹਿਗੁਰੂ ਜੀਓ, ਆਪਾਂ ਨੂੰ ਗੁਰੂ ਜੀ ਦੇ ਦੱਸੇ ਹੋਏ ਮਾਰਗ 'ਤੇ ਚੱਲਣ ਨਾਲ ਬਹੁਤ ਖੁਸ਼ੀ ਮਿਲਦੀ ਹੈ। ਜਿਸ ਤਰ੍ਹਾਂ ਵਾਹਿਗੁਰੂ ਜੀ ਕਹਿੰਦੇ ਨੇ, ਪਰਮਾਤਮਾ ਉਸ ਹਰ ਇੱਕ ਇਨਸਾਨ ਵਿੱਚ ਵਸਦਾ ਹੈ, ਚਾਹੇ ਉਹ ਅਮੀਰ ਹੋਵੇ ਜਾਂ ਗਰੀਬ ਹੋਵੇ। ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਹਾਂ ਤਾਂ ਸਾਡੀ ਮਦਦ ਪਰਮਾਤਮਾ ਕਰਦੇ ਹਨ। ਇਹ ਆਪਾਂ ਨੇ ਦੇਖਣਾ ਹੈ ਕਿ ਆਪਾਂ ਕਿਸੇ ਦੀ ਕਿਸ ਤਰ੍ਹਾਂ ਮਦਦ ਕਰ ਸਕਦੇ ਹਾਂ। ਜਿਵੇਂ ਕਈ ਵਾਰੀ ਗਰੀਬ ਘ ਪਰਿਵਾਰ ਦੇ ਵਿੱਚ ਬੱਚੇ ਨੂੰ ਪੜ੍ਹਨ ਲਿਖਣ ਦੀ ਜ਼ਰੂਰਤ ਹੁੰਦੀ ਹੈ, ਪਰ ਉਹ ਗਰੀਬੀ ਦੇ ਕਾਰਨ ਪੜ੍ਹਾ ਨਹੀਂ ਸਕਦੇ। ਉਸ ਬੱਚੇ ਨੂੰ ਆਪਾਂ ਮਦਦ ਕਰ ਸਕਦੇ ਹਾਂ। ਕਈ ਵਾਰੀ ਕਾਪੀਆਂ ਦੁਆਰਾ, ਪੈਨਸਲ ਜਾਂ ਫੀਸ ਜਾਂ ਕਿਸੇ
ਸਕੂਲ ਦੀ ਵਰਦੀ ਜਾਂ ਬੂਟ ਵੀ ਲੈ ਕੇ।
ਬੱਚੇ ਦੀ ਕਿਸੇ ਤਰ੍ਹਾਂ ਦੀ ਵੀ ਮਦਦ ਆਪਾਂ ਉਹਦੇ ਜ਼ਰੂਰਤ ਦੇ ਮੁਤਾਬਕ ਕਰ ਸਕਦੇ ਹਾਂ ਉਸ ਬੱਚੇ ਦੀ, ਤਾਂ ਕਿ ਪੜ੍ਹ ਲਿਖ ਕੇ ਜ਼ਿੰਦਗੀ ਬਣ ਜਾਵੇ। ਫਿਰ ਉਸ ਪਰਮਾਤਮਾ ਨੂੰ ਤੁਸੀਂ ਵੀ ਬਹੁਤ ਚੰਗੇ ਲੱਗਦੇ ਹੋ। ਇਸ ਕਰਕੇ ਆਪਾਂ ਨੂੰ ਗਰੀਬ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।